ਮੈਲਬਰਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਰਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਰਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਰਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ।
ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਰਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਰਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ।
ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜ਼ੁਲਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ।
ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਵਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਰਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਰਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ।
ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜੁਰਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ। ਮੈਲਬਨ ਦੇ ਵਿੱਚ ਰਹਿ ਰਿਹਾ ਇੱਕ ਪੰਜਾਬੀ ਪਰਿਵਾਰ ਇਸ ਵੇਲੇ ਬੇਹੱਦ ਨਿਰਾਸ਼ਾ ਦੇ ਵਿੱਚ ਹੈ। ਦਰਅਸਲ 12 ਸਾਲਾਂ ਦਾ ਅਭਿਜੋਤ ਸਿੰਘ ਆਸਟ੍ਰੇਲੀਆ ਨਾਗਰਿਕ ਹੈ, ਪਰ ਉਸ ਦੇ ਮਾਪਿਆਂ ਨੂੰ ਭਾਰਤ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਹਨ। ਸੋਚਣ ਵਾਲੀ ਗੱਲ ਹੈ ਕਿ ਬੱਚਾ ਮਾਪਿਆਂ ਬਗੈਰ ਰਹਿ ਸਕੇਗਾ ਜਾਂ ਮਾਪੇ ਬੱਚੇ ਬਗੈਰ ਰਹਿ ਸਕਣਗੇ। ਦਰਅਸਲ ਅਮਨਦੀਪ ਕੌਰ ਅਤੇ ਸਟੀਵਨ ਸਿੰਘ 2009 ਤੋਂ ਆਸਟ੍ਰੇਲੀਆ ਦੇ ਵਿੱਚ ਆਏ ਸਨ। ਪਿਛਲੇ 16 ਸਾਲਾਂ ਤੋਂ ਉਹ ਮੈਲਬਨ ਦੇ ਵਿਡਹੇਮ ਵੇਲ ਇਲਾਕੇ ਦੇ ਵਿੱਚ ਰਹਿ ਰਹੇ ਹਨ। ਉਹਨਾਂ ਦਾ ਪੁੱਤਰ ਅਭਿਜੋਤ ਸਿੰਘ ਇੱਥੇ ਪੈਦਾ ਹੋਇਆ ਤੇ ਆਸਟ੍ਰੇਲੀਅਨ ਨਾਗਰਿਕ ਹੈ। ਇਸ ਤੇ ਅਮਨਦੀਪ ਕੌਰ ਨੇ ਭਾਵੁਕ ਹੁੰਦੇ ਹੋਏ ਦੱਸਿਆ ਹੈ ਕਿ ਉਹ ਕਦੇ ਸਾਡੇ ਤੋਂ ਬਗੈਰ ਰਿਹਾ ਹੀ ਨਹੀਂ ਹੈ। ਅਸੀਂ ਦੋਵੇਂ ਫੁੱਲ ਟਾਈਮ ਕੰਮ ਕਰਦੇ ਹਾਂ, ਟੈਕਸ ਵੀ ਭਰਦੇ ਹਾਂ ਤੇ ਕਦੇ ਕੋਈ ਜ਼ੁਲਮ ਵੀ ਨਹੀਂ ਕੀਤਾ। ਅਮਨਦੀਪ ਕੌਰ ਏਅਰਪੋਰਟ ਸੁਰੱਖਿਆ ਦੇ ਵਿੱਚ ਕੰਮ ਕਰਦੀ ਹੈ, ਜਦਕਿ ਸਟੀਵਨ ਵੀ ਫੁੱਲ ਟਾਈਮ ਨੌਕਰੀ ਕਰਦਾ ਹੈ। ਪਰ ਹਾਲ ਹੀ ਵਿੱਚ ਸਰਕਾਰ ਨੇ ਉਹਨਾਂ ਨੂੰ ਪੀਆਰ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਨਵੰਬਰ ਤੱਕ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਪਰਿਵਾਰ ਨੇ ਟ੍ਰਿਬਿਊਨਲ ਵਿੱਚ ਅਪੀਲ ਵੀ ਕੀਤੀ ਹੈ, ਪਰ ਹਰ ਵਾਰ ਰੱਦ ਹੋ ਗਈ ਹੈ। ਹੁਣ ਉਹਨਾਂ ਨੇ ਇਮੀਗ੍ਰੇਸ਼ਨ ਮੰਤਰੀ ਕੋਲ ਅਰਜ਼ੀ ਪਾਈ ਹੈ, ਪਰ ਅਸਿਸਟੈਂਟ ਮੰਤਰੀ ਨੇ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਤੇ ਪਰਿਵਾਰ ਦੇ ਵਕੀਲ ਜੋਸਫ ਇਟਾਲੀਆਨੋ ਨੇ ਦੱਸਿਆ ਹੈ ਕਿ ਫੈਸਲਾ ਬੇਮਿਸਾਲ ਹੈ। ਬੱਚਾ ਆਸਟ੍ਰੇਲੀਆ ਦੇ ਵਿੱਚ ਪੈਦਾ ਹੋਇਆ ਹੈ, ਉਹ ਇੱਥੇ ਦਾ ਨਾਗਰਿਕ ਹੈ। ਮਾਪਿਆਂ ਨੂੰ ਕੱਢਣਾ ਬੇਹੱਦ ਗਲਤ ਸੰਦੇਸ਼ ਜਾਵੇਗਾ। ਕਾਨੂੰਨ ਅਨੁਸਾਰ ਆਸਟ੍ਰੇਲੀਆ ਵਿੱਚ ਜਨਮੇ ਬੱਚੇ ਨੂੰ 10 ਸਾਲ ਦੀ ਉਮਰ ਤੱਕ ਆਟੋਮੈਟਿਕ ਨਾਗਰਿਕਤਾ ਮਿਲ ਜਾਂਦੀ ਹੈ। ਨਵੀਆਂ ਗਾਈਡਲਾਈਨਾਂ ਵੀ ਸਾਫ਼ ਕਰਦੀਆਂ ਹਨ ਕਿ ਅਜਿਹੇ ਮਾਮਲਿਆਂ ਵਿੱਚ ਬੱਚੇ ਦੀ ਭਲਾਈ ਪਹਿਲਾਂ ਹੈ, ਪਰ ਇੱਥੇ ਤਸਵੀਰ ਵੱਖਰੀ ਹੀ ਜਾਪਦੀ ਹੈ। ਇਸ ਤੇ ਇਮੀਗ੍ਰੇਸ਼ਨ ਮੰਤਰੀ ਟੋਨੀ ਬਰਕ ਨੇ ਕਿਹਾ ਹੈ ਕਿ ਇਸ ਜੋੜੇ ਨੂੰ ਫੈਸਲੇ ਦੀ ਇੱਜ਼ਤ ਕਰਦਿਆਂ ਦੇਸ਼ ਛੱਡ ਦੇਣਾ ਚਾਹੀਦਾ ਹੈ ਅਤੇ ਬਾਹਰੋਂ ਅਰਜ਼ੀ ਕਰਨੀ ਚਾਹੀਦੀ ਹੈ। ਪਰ ਇਸ ਤੇ ਵਕੀਲ ਦਾ ਕਹਿਣਾ ਹੈ ਕਿ ਉਹ ਬਾਹਰੋਂ ਅਰਜ਼ੀ ਦੇਣ ਦੇ ਯੋਗ ਹੀ ਨਹੀਂ ਹਨ। ਹੁਣ ਪਰਿਵਾਰ ਹਾਈ ਕੋਰਟ ਦਾ ਰੁਖ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਸਰਕਾਰੀ ਕਾਨੂੰਨ ਤੇ ਨਿਯਮ, ਦੂਜੇ ਪਾਸੇ ਬੱਚੇ ਦਾ ਭਵਿੱਖ। ਸਵਾਲ ਇਹ ਹੈ ਕਿ ਅਭਿਜੋਤ ਆਪਣੇ ਮਾਪਿਆਂ ਨਾਲ ਰਹਿ ਸਕੇਗਾ ਜਾਂ ਉਸ ਦੀ ਆਸਟ੍ਰੇਲੀਆਈ ਸੁਪਨੇ ਦੀ ਕੀਮਤ ਉਸ ਦੇ ਪਰਿਵਾਰ ਦੀ ਜੁਦਾਈ ਬਣੇਗੀ। ਹੁਣ ਸਾਰਿਆਂ ਦੀਆਂ ਨਜ਼ਰਾਂ ਹਾਈ ਕੋਰਟ ਦੇ ਫੈਸਲੇ ਤੇ ਹਨ।